ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾਣਕਾਰੀ ਲੈ ਕੇ ਆਏ ਆਂਗੇ ਸਵਾ ਨੰਬਰ ਇੱਟ ਦੀ। ਸਵਾ ਨੰਬਰ ਇੱਟ ਵਾਸਤੇ ਆਪਾਂ ਨੇ ਕਿਹਾ ਸੀ ਵੀ ਉਹਦੀ ਜਾਣਕਾਰੀ ਦੇਵਾਂਗੇ। ਤੇ ਸਵਾ ਨੰਬਰ ਇੱਟ ਕਿਹੜੀ ਆ, ਆਜੋ ਦਿਖਾਣੇ। ਆਹ ਉੱਪਰ ਵਾਲੇ ਰਦੇ ਨੂੰ, ਜਿਹੜਾ ਆਹ ਰਦਾ ਹੈਗਾ, ਇਹਨੂੰ ਛੱਡ ਕੇ ਜਿਹੜਾ ਇਹ ਪੱਟ ਦਾ ਰਦਾ ਹੈ, ਪੱਟ ਦੇ ਰਦੇ ਨੂੰ ਛੱਡ ਕੇ ਸਾਰੀ ਦੀ ਸਾਰੀ ਪੂਰੀ ਅੱਬਲ ਹੁੰਦੀ ਹੈ।
ਹਾਂਜੀ, ਇਹ ਤਾਂ ਕੋਈ ਵਿੱਚ ਸੀਮਤਾ ਹੋਰ ਕਰੇ।
ਪੱਟ ਦੇ ਰਦੇ ਤੋਂ ਥੱਲੇ ਇਹ ਵਾਲੇ ਰਦੇ ਨੂੰ ਸੇਕ ਘੱਟ ਲੱਗਦਾ ਹੈਗਾ, ਇਹਦਾ ਰੰਗ ਪੀਲਾ ਰਹਿ ਜਾਂਦਾ ਹੈਗਾ, ਇਹਨੂੰ ਸਵਾ ਨੰਬਰ ਬਣਾ ਦਿੰਦੇ ਆ। ਮਤਲਬ ਸਵਾ ਨੰਬਰ ਕਹਿ ਲੈ, ਚਾਹੇ ਹਲਕੀ ਅੱਬਲ ਕਹਿ ਲੈ, ਕੋਈ ਗਵਰਨਮੈਂਟ ਕਹਿ ਦਿੰਦਾ ਹੈ। ਇਹ ਸਵਾ ਨੰਬਰ ਇੱਟ ਹੁੰਦੀ ਹੈਗੀ। ਹੁਣ ਸਵਾ ਨੰਬਰ ਦੇ ਵਿੱਚ ਸਵਾ ਨੰਬਰ ਦੀ
ਜਿੱਥੇ ਕਰ ਮੇਰਾ ਹੱਥ ਗਿਆ।
ਤੁਹਾਨੂੰ ਆਵਾਜ਼ ਚੈੱਕ ਕਰਾ ਦੇਣਾ। ਖੜਕਦੀ ਹੈ। ਇਹ ਦੋਵੇਂ ਰਦੇ ਸਵਾ ਨੰਬਰ 'ਚ ਜਾਣਗੇ ਕਿਉਂਕਿ ਇਹਦਾ ਰੰਗ ਹਲਕਾ ਹੈ। ਇਹ ਸਾਰੀ ਦੀ ਸਾਰੀ ਟੋਟਲ ਅੱਬਲ 'ਚ ਜਾਣੀ ਸੀ। ਓਕੇ ਜੀ।